ਜ਼ਿਲ੍ਹਾ ਜਲੰਧਰ ਦੇ ਪਿੰਡ ਮਹਿਸਮਪੁਰ ਦੇ ਗੁਰਦੁਆਰਾ ਦਸ਼ਮੇਸ਼ ਪਿਤਾ ਪੱਤੀ ਤਾਰਪੁਰ ਵਿਖੇ ਲੱਗੇ ਕਿੰਨੂਆਂ ਦੇ ਸੱਤ ਫਲਦਾਰ ਬੂਟੇ ਦਾਤਰ ਨਾਲ ਵੱਢ ਦਿੱਤੇ ਗਏ। ਇਸ ਸੰਬੰਧੀ ਭਾਜਪਾ ਐਸਸੀ ਮੋਰਚਾ ਪੰਜਾਬ ਦੇ ਸਕੱਤਰ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੇ ਕਮੇਟੀ ਮੈਂਬਰ ਬੂਟਾ ਸਿੰਘ, ਹਰਮਿੰਦਰ ਸਿੰਘ ਅਤੇ ਗੁਲਮਿੰਦਰ ਸਿੰਘ ਨੇ ਗੁਰਦੁਆਰਾ ਸਾਹਿਬ ਵਿਖੇ ਕਿੰਨੂਆਂ ਨਾਲ ਭਰੇ ਹੋਏ ਬੂਟੇ ਪੁੱਟ ਦਿੱਤੇ, ਜਿਸ ਸੰਬੰਧੀ ਉਨ੍ਹਾਂ ਬਿਲਗਾ ਪੁਲਿਸ ਨੂੰ ਦਰਖਾਸਤ ਦੇ ਦਿੱਤੀ ਹੈ ਤੇ ਇਨ੍ਹਾਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਅੱਜ ਪਿੰਡ ਮਹਿਸਮਪੁਰ ਤਾਲਪੁਰ ਪੱਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੂਆਂ ਦੇ ਬੂਟੇ ਲਾਏ ਹੋਏ ਸੀ ਪਾਰਕ ਦੇ ਵਿੱਚ, ਜਿਹੜੇ ਇਹਨਾਂ ਨੇ ਬਿਨਾਂ ਪੁੱਛੇ ਤੋਂ ਪੱਟੇ ਆ। ਇਹ ਜਿਹੜੇ ਬੂਟੇ ਆ, ਜਿਹੜਾ ਥੈਂ ਸੀ, ਇਹ ਪੰਚਾਇਤ ਦਾ ਸੀ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਰਲਾ ਕੇ ਤਾਂ ਇਹ ਕਿਹਾ ਸੀ ਵੀ ਜਿਹੜਾ ਗੁਰਦੁਆਰਾ ਸਾਹਿਬ ਦੀ ਮਤਲਬ ਪਾਰਕ ਬਣ ਜਾਊਗੀ। ਸਾਰੇ ਪਿੰਡ ਨੇ ਸਹਿਮਤੀ ਦੇ ਦਿੱਤੀ ਸੀ ਉਸ ਵੇਲੇ। ਇਹਨਾਂ ਨੇ ਕਿੰਨੂਆਂ ਦੇ ਬੂਟੇ ਲਾਤੇ, ਜਿਹੜੇ ਕਿੰਨੂਆਂ ਦੇ ਬੂਟੇ ਸੀ ਉਹ ਸਕੂਲ ਜਾਂਦੇ ਨਿਆਣੇ ਬੱਚੇ ਮਤਲਬ ਹਰ ਇੱਕ ਤੋੜ ਲੈਂਦਾ ਸੀ। ਇਹਨਾਂ ਨੇ ਧੱਕੇ ਦੇ ਨਾਲ ਤਿੰਨਾਂ ਬੰਦਿਆਂ ਨੇ, ਇੱਕ ਪੱਪੂ, ਬੂਟਾ ਰਾਮ, ਬੂਟਾ ਸਿੰਘ ਤੇ ਇੱਕ ਦੂਜਾ ਗੁਰਵਿੰਦਰ ਸਿੰਘ।
ਕਿਹਨੇ ਕਿਹਨੇ?
ਇਹ ਬੰਦਿਆਂ ਨੇ ਪੱਟੇ ਆ, ਜਿਹੜੀ ਦਰਖਾਸਤ ਵੀ ਥਾਣੇ ਦੇ ਦਿੱਤੀ ਆ ਤੇ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਉਂਦੇ ਆ। ਤੇ ਬਾਕੀ ਜਿਹੜਾ ਆ ਬੂਟਿਆਂ ਦਾ ਨੁਕਸਾਨ ਹੋਇਆ, ਫਲ ਲੱਗੇ ਸੀ ਬੂਟਿਆਂ ਨੂੰ, ਤੁਸੀਂ ਦੇਖਿਆ ਹੀ ਆ। ਇਹ ਬਹੁਤ ਮਾੜਾ ਕੀਤਾ ਜੀ। ਫਲ ਲੱਗਾ ਨਾ ਵੀ ਹੁੰਦਾ, ਬੂਟੇ ਪੱਟਣੇ ਨਹੀਂ ਚਾਹੀਦੇ, ਗੁਰਦੁਆਰਾ ਸਾਹਿਬ ਦੇ ਬੂਟੇ ਆ। ਇਹ ਬਹੁਤ ਵੱਡਾ ਇਹਨੇ ਨੁਕਸਾਨ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ, ਸਖਤ ਤੋਂ ਸਖਤ ਕੀਤੀ ਜਾਵੇ।
ਉਧਰ ਬਿਲਗਾ ਪੁਲਿਸ ਦੇ ਏਐਸਆਈ ਨਛੱਤਰਪਾਲ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਉਹਨਾਂ ਦੋਹਾਂ ਪਾਰਟੀਆਂ ਨੂੰ ਥਾਣੇ ਬੁਲਾਇਆ। ਇਸ ਦੌਰਾਨ ਦੂਸਰੀ ਧਿਰ ਦੇ ਕਮੇਟੀ ਮੈਂਬਰ ਬੂਟਾ ਸਿੰਘ ਨੇ ਕਿਹਾ ਕਿ ਉਹ ਗੁਰਦੁਆਰਾ ਸਾਹਿਬ ਦੀ ਤਰੱਕੀ ਲਈ ਕੰਮ ਕਰ ਰਹੇ ਨੇ, ਪਰ ਪੁਰਾਣੀ ਕਮੇਟੀ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਗੱਲ ਹੋਈ ਜੀ ਇੱਥੇ?
ਸਿਰਫ ਅਸੀਂ ਭਾਈ ਨੂੰ ਪੁੱਛਣ ਗਏ ਆ, ਸਾਡਾ ਉਹ ਕਮੇਟੀ ਦਾ ਚੱਕਰ ਸੀ ਭਾਈ ਨਾਲ, ਉਹਨਾਂ ਨਾਲ ਗੱਲ ਕਰਨ ਗਏ ਆ। ਇਹ ਜਿਹੜਾ ਜੀਤਾ, ਆਪਣੇ ਬਲਜੀਤ ਸਿੰਘ ਜੀਤਾ, ਭਾਈ ਨੇ ਇਹਨੂੰ ਫੋਨ ਕਰਕੇ ਸੱਦਿਆ ਗਿਆ।
ਅੱਛਾ।
ਸੱਦਿਆ ਕਿ ਇਹ ਅੰਦਰ ਆ ਕੇ ਸਾਡੇ ਨਾਲ ਵੱਧ ਘੱਟ ਹੋਇਆ ਇੱਥੇ ਆ ਕੇ।
ਕੀ ਕਹਿੰਦਾ ਤੁਹਾਨੂੰ?
ਇਹ ਕਹਿੰਦਾ ਕਿ ਮੈਂ ਬੰਦੇ ਲਿਆਉਣਾ, ਮੈਂ ਧਮਕੀ ਦੇ, ਤੁਹਾਨੂੰ ਮੈਂ ਦੇਖਣ ਆਇਆ। ਚਾਰ ਕਮੇਟੀ ਮੈਂਬਰ ਅਸੀਂ ਅੰਦਰ ਬੈਠੇ ਹਾਂ।
ਅੱਛਾ, ਤੇ ਜਿਹੜੇ ਬੂਟੇ ਪੱਟੇ ਆ ਤੁਸੀਂ ਵੱਢੇ ਆ?
ਬੂਟੇ ਇਸ ਕਰਕੇ ਜੀ, ਉਹ ਅੱਧੇ ਸੁੱਕ ਵਿੱਚ ਹੋਏ ਜੀ, ਕੁਛ ਖਰਾਬ ਹੋ ਚੁੱਕੇ ਜੀ, ਉਹ ਇਸ ਕਰਕੇ ਪੱਟੇ ਕਿ ਮੁੜ ਕੇ ਉੱਤੇ ਦੁਬਾਰਾ ਹੋਰ ਲਾਉਣੇ ਆ।
ਆ ਫਲ ਵੀ ਲੱਗੇ ਹੋਏ ਜੀ ਉਹਨਾਂ ਨੂੰ?
ਉਹ ਪੱਟ ਕੇ ਉਹੀ ਕਾਣੇ ਸੀ, ਅਸੀਂ ਦੁਬਾਰਾ ਮੁੜ ਕੇ ਲਾਉਣੇ ਆ ਉਹ ਜਾਲੇ ਉੱਤੇ। ਅੱਛਾ। ਦੁਬਾਰਾ ਫੇਰ ਬਾਅਦਾਂ ਦੇ ਵਿੱਚ।
ਅੱਛਾ।
ਅੱਗੇ ਵੀ ਜੇ ਕੋਈ ਮੰਨ ਲਓ ਪੱਟ ਹੁੰਦਾ, ਅੱਗੇ ਉਹ ਇੱਕ ਪੱਟ ਤੇ ਅਮਰੂਦ ਲਾਤਾ, ਉਹ ਹਿਸਾਬ ਨਾਲ ਹੀ ਹੋਰ ਜਾਲੇ ਆਪਣੇ ਆਪ ਹੀ ਜਾਣੀ ਵਧੀਆ ਕੁਆਲਿਟੀ ਦੇ ਲਿਆ ਕੇ ਲਾਈ ਆ।
ਅੱਗ ਵੀ ਲਾਈ ਹੋਈ ਆ ਉਹ ਬੂਟਿਆਂ ਨੂੰ।
ਕਿਹੜੇ ਨੂੰ ਲੱਗੀ ਆ ਜੀ?
ਉਹ ਲੱਗੀ ਆ ਜੀ।
ਫੂਸ ਲੱਗਾ ਹੈ ਸਾਰਾ, ਇਕੱਠਾ ਕਰਕੇ ਸਵਾਹ ਲਾਈ ਹੋਆ।
ਅੱਛਾ, ਅੱਛਾ, ਅੱਛਾ।
ਉਹ ਸਵਾਹ ਜਿਹੜੇ ਪੱਤੇ ਇਕੱਠੇ ਕਰਕੇ ਉਹ ਅੱਗ ਲੱਗੀ ਹੋਆ। ਸਿਰਫ ਇਹ ਆ ਜੀ, ਇਹ ਮਸਲਾ ਸਿਰਫ ਗੁਰਦੁਆਰੇ ਦਾ, ਹੋਰ ਕੋਈ ਨਹੀਂ ਹੈਗਾ। ਉਹ ਕਮੇਟੀਆਂ ਜਿਹੜੀਆਂ ਦੋ ਪਹਿਲਾਂ ਰਹਿ ਚੁੱਕੀਆਂ, ਸਭ ਕੁਝ ਉਹ ਖਾ ਚੁੱਕੀਆਂ ਆ।
ਅੱਛਾ।
ਹੁਣ ਗੁਰਦੁਆਰਾ ਮਾੜਾ ਜਿਹਾ ਸਟੈਂਡ ਤੇ ਆਇਆ, ਉਹ ਸਟੈਂਡ ਤੇ ਹੁੰਦਾ ਚੱਲ ਨਹੀਂ ਰਿਹਾ। ਮਸਲਾ ਮੇਨ ਗੱਲ ਇਹ ਆ।
ਓਕੇ, ਠੀਕ।